ਤੇ ਤੁਹਾਡੇ ਸਾਧ ਜਿਨ੍ਹਾਂ ਕੋਲ ਤੁਰੇ ਫਿਰਦੇ ਹੋ, ਇਹਨਾਂ ਤਾਂ ਜਿੰਨਾ ਚਿਰ ਭਾਈ ਲੋਪਾ ਵਿੱਚ ਹੀ ਨਾ ਕਰਨ ਇਹ ਇਹ ਤਾਂ ਬਾਹਰ ਹੀ ਨਹੀਂ ਆਉਂਦੇ। ਦਸਤਾਰ ਸਜਾਉਣ ਨੂੰ ਵੀ ਬੰਦੇ ਰੱਖੇ ਹੁੰਦੇ ਕਿ ਜਿਹੜੇ ਨਾਮ ਦੇ ਰਸੀਏ ਹੁੰਦੇ ਆ ਨਾ, ਕਿ ਜਿਨ੍ਹਾਂ ਕੋਲ ਸੱਤ ਦਾ ਗਿਆਨ ਹੁੰਦਾ ਹੈ, ਕਿ ਐਸੇ ਬੜੇ ਮਹਾਂਪੁਰਖ ਹੋਏ ਨੇ। ਸੰਤ ਸਿੰਘ ਮਸਕੀਨ ਜੀ ਹੋਏ ਆ, ਕਥਾਵਾਚਕ ਹੀ ਸੀ ਨਾ, ਸਾਰੀ ਉਮਰ ਇੱਕੋ ਰੰਗ ਦਾ ਡਰੈਸ, ਕਾਲੀ ਸਿਰ ਤੇ ਪੱਗ ਸਜੀ ਹੋਈ ਹੈ, ਕੰਬਲੀ ਹੈ, ਇੱਕੋ ਰੰਗ ਦੇ ਕੱਪੜੇ, ਪਰ ਅੰਦਰ ਜੋ ਗਿਆਨ ਸੀ ਉਹ ਭਾਂਤ ਭਾਂਤ ਦਾ ਸੀ। ਅੱਜ ਇਹਨਾਂ ਕੋਲ ਗਿਆਨ ਨਹੀਂ ਗਾ, ਇਹਨਾਂ ਦੇ ਕੱਪੜੇ ਹੀ ਭਾਂਤ ਭਾਂਤ ਦੇ ਆ। ਗਿਆਨੀ ਮਾਨ ਸਿੰਘ ਝੌਰ ਵਰਗੇ ਐਸੇ ਵਿਦਵਾਨ ਕਿ ਸੱਤ ਭਾਸ਼ਾ ਦੇ ਵਿੱਚ ਕਿ ਗੁਰੂ ਗ੍ਰੰਥ ਸਾਹਿਬ ਦੀ ਗੁਰਬਾਣੀ ਦਾ ਉਲੱਥਾ ਕਰ ਦਿੰਦੇ ਸੀ, ਕਿ ਸੱਤ ਭਾਸ਼ਾ ਦਾ ਐਸਾ ਗਿਆਨ ਸੀ, ਐਨੀ ਵਿਦਵਤਾ ਸੀ, ਇਕੱਲੇ ਇੱਕ ਧਰਮ ਦੀ ਨਹੀਂ, ਸਾਰੇ ਹੀ ਧਰਮਾਂ ਦੀ, ਭਾਵੇਂ ਹਿੰਦੂ ਬੁਲਾ ਲੈਣ, ਭਾਵੇਂ ਮੁਸਲਮਾਨ ਬੁਲਾ ਲੈਣ, ਭਾਵੇਂ ਜੋ ਮਰਜ਼ੀ ਬੁਲਾ ਲਵੇ, ਉਹ ਉੱਥੇ ਜਾ ਕੇ ਉੱਥੋਂ ਦੀ ਹੀ ਕਥਾ ਵਿਖਿਆਨ ਕਰ ਦਿੰਦੇ, ਸਮਝਾ ਦਿੰਦੇ ਉਹਨਾਂ ਦੇ ਤਰੀਕੇ ਦੇ ਮੁਤਾਬਕ ਹੀ। ਜੇ ਧਰਮ ਅਲੱਗ-ਅਲੱਗ ਅਸੀਂ ਬਣਾਈ ਬੈਠੇ ਆ ਨਾ, ਅਸਲ ਤਾਂ ਇਹ ਭਾਈ ਤੇਰੀ ਭਾਸ਼ਾ ਮੁਤਾਬਕ ਆ, ਤੇਰੇ ਰਹਿਣ ਸਹਿਣ ਕਰਕੇ ਬਣਾਏ ਹੋਏ ਨੇ ਕਿ ਚਲੋ ਭਾਈ ਤੈਨੂੰ ਇਸ ਤਰੀਕੇ ਨਾਲ ਨਾ ਸਹੀ ਤਾਂ ਇਸ ਤਰੀਕੇ ਨਾਲ ਸਮਝ ਆ ਜਾਵੇ, ਪਰ ਸਾਨੂੰ ਤਾਂ ਜਿਹੜੇ ਅਸੀਂ ਧਰਮ ਦੇ ਵਿੱਚ ਆ, ਸਾਨੂੰ ਉਸ ਤਰੀਕੇ ਨਾਲ ਸਮਝ ਨਹੀਂ ਆ ਰਹੀ। ਜੇ ਸਾਨੂੰ ਉਸ ਤਰੀਕੇ ਨਾਲ ਸਮਝ ਨਹੀਂ ਆ ਰਹੀ। ਹੁਣ ਇਹ ਪਖੰਡੀਆਂ ਦਾ ਦੇਸ਼ ਹੈ। ਹੁਣ ਜਿਸ ਦੇਸ਼ ਦੇ ਵਿੱਚ ਜਿਨ੍ਹਾਂ ਨੇ ਭਾਈ ਜੂਨੀਆਂ ਭੁਗਤਣੀਆਂ ਨੇ ਆਪਣੀ, ਉਹ ਆਪਣਾ ਕਲਯੁਗ ਭੋਗਦੇ ਹੈ। ਦੂਸਰੇ ਧਰਮਾਂ ਨੂੰ ਪਤਾ ਹੈ, ਮੁਸਲਮਾਨ ਨੂੰ ਪਤਾ ਹੈ, ਕ੍ਰਿਸਚਨ ਨੂੰ ਪਤਾ ਹੈ, ਸਿੱਖ ਨੂੰ ਨਹੀਂ ਪਤਾ ਕਿ ਸਾਰੇ ਨਹੀਂ ਹੈ ਕਿ ਜਿਨ੍ਹਾਂ ਨੂੰ ਪਤਾ ਭਾਈ ਉਹਨਾਂ ਨੂੰ ਪਤਾ ਭਈ ਇਹ ਤਾਂ ਇੱਕ ਉਹ ਜੂਨੀ ਹੈ ਜਿਹੜੀ ਮਿਲਦੀ ਉਦੋਂ ਹੈ ਗੁਰਮੰਤਰ ਹੀਣਸ ਜੋ ਪ੍ਰਾਣੀ। ਕਹਿੰਦੇ ਜਿਹੜੇ ਗੁਰੂ ਦੇ ਮੰਤਰ ਤੋਂ ਹੀਣਾ ਹੈ ਉਹਦਾ ਜਨਮ ਹੀ ਭਾਈ ਅਜਾਈ ਗਿਆ, ਵਿਰਥਾ ਗਿਆ ਵਾ। ਤੇ ਜੂਨੀ ਕਿਹਦੀ ਹੈ? ਗੁਰਮੰਤਰ ਹੀਣਸ ਜੋ ਪ੍ਰਾਣੀ ਤ੍ਰਿਗੰਤ ਜਨਮ ਭ੍ਰਿਸ਼ਟੜੇ। ਜੂਨੀਆਂ ਕਿਹੜੀਆਂ ਮਿਲ ਗਈਆਂ? ਅੱਜ ਤੂੰ ਬੰਦੇ ਆ ਗੁਰੂ ਤੋਂ ਬੇਮੁਖ ਹੋ ਗਏ ਆ, ਗੁਰੂ ਦਾ ਨਹੀਂ ਹੈ, ਗੁਰੂ ਨਾਲ ਤੇਰੀ ਪ੍ਰੀਤ ਨਹੀਂ, ਗੁਰੂ ਦੇ ਹੁਕਮ ਤਾਂ ਨਹੀਂ ਚੱਲਦਾ, ਧਰਮ ਦੀ ਤੈਨੂੰ ਸੋਝੀ ਕੋਈ ਨਹੀਂ, ਕੀ ਹੋਵੇਗਾ ਨਹੀਂ ਕੀਤਾ ਜੇ ਕੂਕਰੇ ਪਹਿਲੀ ਹੀ ਜੂਨ ਕੁੱਤੇ ਦੀ, ਜਿਸ ਨੂੰ ਅਸੀਂ ਦਰਵੇਸ਼ ਕਹਿੰਦੇ ਆ, ਪਤਾ ਨਹੀਂ ਕੀ ਕੀ ਨਾਮਾਂ ਨਾਲ ਕਰਦੇ ਆ। ਕਿ ਹੁਣ ਵੀ ਦੇਖੋ ਦੁਨੀਆ ਦੇ ਵਿੱਚ ਅਗਿਆਨਤਾ, ਕਿ ਚਲੋ ਜੋ ਘਰਾਂ ਦੇ ਵਿੱਚ ਹੈ ਤੁਸੀਂ ਸੰਭਾਲਿਆ ਠੀਕ ਹੈ, ਜੋ ਸੜਕਾਂ 'ਤੇ ਹੈ ਉਹਨਾਂ ਦੇ ਉੱਤੇ ਵੀ ਭਾਈ ਹੁਣ ਕੈਂਡਲ ਮਾਰਚ ਕਰਨ ਲੱਗੇ ਲੋਕ, ਇਹਨੂੰ ਨਾ ਫੜੋ ਜੀ। ਉਹ ਕਹਿੰਦੇ ਭਾਈ ਇਹਨਾਂ ਸਾਰਿਆਂ ਨੂੰ ਸ਼ੈਲਟਰ 'ਚ ਭੇਜਣਾ, ਇਕੱਠੇ ਕਰਨਾ ਰਾਹ ਜਾਂਦਿਆਂ ਵਾਸਤੇ ਬੱਚਿਆਂ ਨੂੰ। ਉਹ ਕਿੰਨੇ ਹੀ ਐਸੇ ਕੇਸ ਹੋਏ ਆ, ਕਿਤੇ ਬੱਚਿਆਂ ਨੂੰ ਖਾ ਗਏ, ਕਿਤੇ ਕਿਸੇ ਨੂੰ ਖਾ ਗਏ, ਵੀ ਮਗਰ ਪੈ ਜਾਂਦੇ ਆ। ਜਾਨਵਰ ਜਾਨਵਰ ਹੀ ਆ ਭਈ। ਉਹਦੇ ਬਾਬਤ ਵੀ ਉਹਨਾਂ ਨੇ ਸੰਘਰਸ਼ ਛੇੜਿਆ ਹੋਇਆ। ਹੁਣ ਉਹਨਾਂ ਨੂੰ ਕੀ ਕਹੀਏ ਬਈ ਵੀ ਇਹ ਤਾਂ ਭਾਈ ਨਰਕ ਦੀ ਜੋਨੀ ਹੈ, ਇਹਨਾਂ ਦੇ ਭਾਗ ਹੀ ਇਸ ਤਰ੍ਹਾਂ ਦੇ ਬਣਾਏ ਹੋਏ ਆ, ਤੇ ਤੂੰ ਤਾਂ ਸਮਝ ਲੈ ਕਿਤੇ ਤੇਰੀ ਜੋਨੀ ਨਾ ਇਸ ਤਰ੍ਹਾਂ ਜਾਵੇ ਕਿ ਤੇਰਾ ਜਨਮ ਐਸਾ ਨਾ ਹੋਵੇ, ਆਪਣੇ ਜਨਮ ਨੂੰ ਸਵਾਰ। ਨਹੀਂ ਤਾਂ ਭਾਈ ਕਾਵਾਂ ਕੁੱਤਿਆਂ ਵਾਲੀਆਂ ਜੋਨੀ ਹੈ, ਕੁੱਕਰੇ ਸੁੱਕਰੇ ਕਾਕੇ ਕਰ, ਇਹ ਕਾਵਾਂ ਗਧਿਆਂ ਦੀਆਂ, ਸੱਪਾਂ ਦੀਆਂ ਜੋਨੀ ਹੈ, ਇਹ ਤੇਰੀਆਂ ਨੇ। ਕਦੋਂ? ਜਿੱਦਣ ਨਾਮ ਤੋਂ ਹੀਣਾ ਜਾਏਗਾ ਇਸ ਸੰਸਾਰ ਦੇ ਵਿੱਚੋਂ। ਕਹਾਣੀ ਤਾਂ ਇੱਥੇ ਹੀ ਹੋਣੀ ਹੈ ਕਿ ਨਾਮ ਤੋਂ ਹੀਣਿਆਂ ਨੂੰ ਹੀ ਇਹ ਨਰਕ ਵਾਲਾ ਸੰਸਾਰ, ਜੀਵ ਜੰਤੂ ਵਾਲਾ ਸੰਸਾਰ ਮਿਲਦਾ ਹੈ। ਇਹੀ ਤਾਂ ਨਰਕ ਅਸਲੀ ਜਿਨ੍ਹਾਂ ਨੂੰ ਅਸੀਂ ਪੂਜਾ। ਭਾਈ ਕਈ ਤਾਂ ਐਸੇ ਸੱਜਣ ਨੇ ਕਿ ਕੋਈ ਪਿੰਡਾਂ ਵਾਲੀ ਗੱਲ ਨਹੀਂ, ਸ਼ਹਿਰਾਂ ਦੇ ਵੱਡੇ ਵੱਡੇ ਲੋਕ ਵੀ ਕਿ ਜਿਹੜੇ ਸਪੈਸ਼ਲ ਇੱਕ ਘਰੋਂ ਗੱਡੀ ਕੱਢਦੇ ਆ ਤੇ ਸਪੈਸ਼ਲ ਜਾ ਕੇ ਉਹਨਾਂ ਨੇ ਗਾਵਾਂ ਵੀ ਬਿਠਾਈਆਂ ਲੋਕਾਂ ਨੇ, ਉਹਨਾਂ ਨੇ ਉਹਨਾਂ ਨੂੰ ਜੇ ਕੋਈ ਪੇੜਾ ਖਿਲਾਉਣਾ ਜਾਂ ਕੁਛ ਹੋਰ, ਉਹਦੇ ਬਾਅਦ ਤੇ ਉਹ ਪੈਸੇ ਵੀ ਲੈਂਦੇ ਆ, ਕਹਿੰਦੇ ਤਾਂ ਖਾਣ ਦੇਵਾਂਗੇ, ਪਹਿਲਾਂ ਪੈਸੇ ਦੇ। ਕਿ ਅਸੀਂ ਬਹੁਤ ਜਗ੍ਹਾ ਤੇ ਬੈਠੇ ਹੁੰਦੇ ਆ। ਦੇਖੋ ਕਿੱਧਰ ਨੂੰ ਧਰਮ ਦੀ ਖੋਜ ਗਈ ਕਿ ਗੁਰੂ ਕੀ ਸਮਝਾਉਂਦਾ ਹੈ। ਗੁਰੂ ਪਾਤਸ਼ਾਹ ਕਹਿੰਦੇ ਆ ਆਪਣੇ 'ਚ ਬਦਲਾਵ ਕਰ, ਆਪਣੀ ਪ੍ਰਵਿਰਤੀ ਜਾਨਵਰਾਂ ਵਾਲੀ ਨਾ ਰੱਖ। ਗੁਰਬਾਣੀ ਤੇਰੇ 'ਚ ਬਦਲਾਵ ਹੀ ਕਰਦੀ ਹੈ। ਸੰਗਰਾਂਦ ਦਾ ਸਮਾਂ ਗੁਜ਼ਰੇ, ਸੰਗਰਾਂਦ ਦਾ ਸਮਾਂ ਦੇ ਭਾਵ ਕੀ ਹੈ? ਬਦਲਾਵ। ਕਿ ਹਿੰਦੂ ਮਤ ਦੇ ਮੁਤਾਬਕ ਇਹ ਸੰਗਰਾਂਦ ਸੀ ਜੋ ਪਹਿਲਾਂ ਇਹ ਸਿੱਖ ਧਰਮ 'ਚ ਨਹੀਂ ਸੀ, ਇਹ ਪਹਿਲਾਂ ਹਿੰਦੂਆਂ 'ਚ ਹੀ ਸੀ, ਨਾ ਇਹ ਕ੍ਰਿਸਚਨਾਂ 'ਚ ਨਾ ਮੁਸਲਮਾਨਾਂ 'ਚ, ਹਿੰਦੂਆਂ 'ਚ ਸੀ। ਹੁਣ ਉਹਨਾਂ ਦੇ ਮਤ ਮੁਤਾਬਕ ਸੂਰਜ ਦੀਆਂ ਬਾਰਾਂ ਪਤਨੀਆਂ, ਬਾਰਾਂ ਰਾਸ਼ੀਆਂ ਜਿਹਨੂੰ ਕਹਿੰਦੇ ਆ ਆਪਾਂ, ਕਿ ਜਦੋਂ ਸੂਰਜ ਇੱਕ ਘਰ ਨੂੰ ਛੱਡ ਕੇ, ਭਾਵ ਇੱਕ ਪਤਨੀ ਛੱਡ ਕੇ ਦੂਜੇ ਘਰ ਵਿੱਚ ਜਾਂਦਾ, ਪਰ ਬਦਲਾਵ ਕੀਤਾ ਉਹਨੇ ਭਾਵ, ਤੇ ਉਸਦੇ ਭਾਵ ਵੀ ਇਹ ਸੰਕ੍ਰਾਂਤੀ ਨਾਮ ਹੈ ਸੰਕ੍ਰਾਂਤ। ਇਹ ਤਾਂ ਜਦੋਂ ਹਿੰਦੂਆਂ ਦੇ ਬਾਹਮਣ ਪੰਡਤ ਭਾਵੀ ਲੁੱਟਦੇ ਸੀ, ਪੈਸੇ ਮੰਗਦੇ ਸੀ, ਤੇ ਦੁਨੀਆ ਜਾਂਦੀ ਸੀ, ਸੁਣਦੀ ਸੀ ਕਿ ਜੋ ਵੀ ਬਚਨ ਕਰਦੇ ਹੋਣੇ ਭਾਈ ਜੋ ਉਹ। ਤੇ ਉਹਨਾਂ ਨੇ ਭਾਈ ਆਪਣੇ ਖਰਚੇ ਇੰਨੇ ਵਧਾ ਲਏ ਤੇ ਦੁਨੀਆ ਹੱਸ ਹੱਸ ਜਾਂਦੀ ਸੀ। ਤੇ ਹੁਣ ਕੋਈ ਹੱਸ ਕੋਈ ਪੈਸੇ ਤਾਂ ਨਹੀਂ ਮੰਗਦਾ ਹੁੰਦਾ, ਫਿਰ ਵੀ ਸਾਡੇ ਵੱਲ ਗੁਰਬਾਣੀ ਵੱਲ ਝੁਕਾਅ ਨਹੀਂ ਹੁੰਦਾ, ਖਾਣੇ ਵੱਲ ਜ਼ਰੂਰ ਝੁਕਾਅ ਹੋ ਜਾਂਦਾ। ਪਤਾ ਲੱਗੇ ਸੀ ਵਿਅਕਤੀ ਸੰਗਰਾਂਦ ਨੂੰ ਬ੍ਰੈਡ ਪਕੌੜੇ ਕਿੱਥੇ ਚੜ੍ਹਨ ਦੀ ਜਦੀ ਸਾਰਾ ਮਹੀਨਾ ਗੁਜ਼ਰ ਜਾਂਦਾ, ਕਿਤੇ ਉਸ ਸਥਾਨ ਵੱਲ ਮੂੰਹ ਨਹੀਂ ਕੀਤਾ। ਤੇ ਜਦੋਂ ਖਾਣ ਵਾਲੀ ਗੱਲ ਹੋਈ ਕਿ ਅੱਜ ਭਾਈ ਲੰਗਰ ਚੱਲਣਾ, ਕਈਆਂ ਤਾਂ ਪੱਕੇ ਭਾਈ ਉਹਨਾਂ ਨੂੰ ਪਤਾ ਮੱਸਿਆ ਪੁੰਨਿਆ ਦਸਵੀਂ ਕਦੋਂ ਲੱਗਣੀ ਹੈ, ਉਹਨਾਂ ਵਾਲੇ ਜੰਤਰੀ 'ਚ ਬੰਦਾ ਫੇਲ ਹੋ ਜਾਂਦਾ, ਉਹਦੇ ਕੋਲ ਨਹੀਂ ਫੇਲ ਹੁੰਦਾ। ਇੱਕ ਇੱਕ ਚੀਜ਼ ਦੱਸ ਦੂ ਵੀ ਕੇਵਲ ਤੋਂ ਕੇਵਲ ਖਾਣ ਨਾਲ ਪ੍ਰੀਤ ਹੈ। ਕਿ ਅੱਜ ਦਾ ਸਿੱਖ ਇਹਨਾਂ ਨੂੰ ਆਵਾਜ਼ਾਂ ਮਾਰਦੀ ਹੈ, ਬਚਨ ਸੁਣੋ ਸਤਿਗੁਰਾਂ ਦੇ, ਬਚਨ ਮੰਨ ਲਓ ਭਾਈ, ਅਕਾਲ ਪੁਰਖ ਨੇ ਜੋ ਤੁਹਾਨੂੰ ਬਚਨ ਸੁਣਾਏ ਹੈ ਤੁਹਾਡੇ ਲਈ ਨੇ। ਫਿਰ ਵੀ ਨਹੀਂ, ਸਾਡਾ ਝੁਕਾਅ ਕੇਵਲ ਤੋਂ ਕੇਵਲ ਪਦਾਰਥਾਂ ਵੱਲ ਹੈ, ਖਾਣਿਆਂ ਵੱਲ ਹੈ, ਭੋਜਨ ਵੱਲ ਹੈ। ਦੱਸੋ ਸਹੀ, ਫਿਰ ਤਾਂ ਸੰਗਰਾਂਦ ਵੀ ਨਹੀਂ ਤਾਂ ਵੀ ਜਾਵਾਂਗੇ। ਉਹਨਾਂ ਦੀ ਲੁੱਟ ਖੋਹ ਨੂੰ ਦੇਖ ਕੇ ਹੀ ਸਿੱਖਾਂ ਨੇ ਬੇਨਤੀ ਕੀਤੀ ਗੁਰੂ ਅਰਜਨ ਪਾਤਸ਼ਾਹ ਜੀ ਅੱਗੇ, ਕਹਿੰਦੇ ਮਹਾਰਾਜ ਇਹ ਜੋ ਬਾਹਮਣ ਪੰਡਤ ਹੈ ਇਹਨਾਂ ਤਾਂ ਬੜੀ ਲੁੱਟ ਮਚਾਈ ਹੋਈ ਹੈ, ਤੁਸੀਂ ਵੀ ਕਿਰਪਾ ਕਰ ਦਿਓ, ਤੁਸੀਂ ਵੀ ਕਿਰਪਾ ਐਸੀ ਕਰੋ, ਅਸੀਂ ਵੀ ਐਸੀ ਕੋਈ ਬਾਣੀ ਪੜ੍ਹੀਏ ਕਿ ਜਿਹਦੇ ਨਾਲ ਸਾਡੇ ਅੰਦਰ ਬਦਲਾਅ ਆਵੇ, ਸਾਡਾ ਵੀ ਜੀਵਨ ਸਫਲ ਹੋਵੇ। ਹੁਣ ਗੁਰੂ ਅਰਜਨ ਪਾਤਸ਼ਾਹ ਕਹਿੰਦੇ ਠੀਕ ਹੈ ਭਾਈ, ਬਾਣੀ ਤਾਂ ਹੈ, ਗੁਰੂ ਨਾਨਕ ਸਾਹਿਬ ਨੇ ਦੱਸਿਆ ਹੋਇਆ ਭਾਈ ਤੁਸੀਂ ਉਹ ਪੜ੍ਹਿਆ ਕਰੋ। ਤੁਖਾਰੀ ਰਾਗ ਦੇ ਵਿੱਚ, ਮਾਝ ਰਾਗ, ਤਿੰਨ ਨੇ ਬਾਰਾਂ ਮਾਹ ਗੁਰਮਤਿ ਨਾਲ ਜਿਨ੍ਹਾਂ ਦਾ ਸੰਬੰਧਿਤ ਹੈ, ਦੋ ਦਾ ਤਾਂ ਸਾਨੂੰ ਪਤਾ ਹੀ ਨਹੀਂ ਨਾ। ਇੱਕ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਇੱਕ ਆਉਂਦਾ ਤੁਖਾਰੀ ਰਾਗ ਦੇ ਵਿੱਚ ਬਾਰਾਂ ਮਾਹ, ਦੂਸਰਾ ਆਉਂਦਾ ਹੈ ਮਾਝ ਰਾਗ ਦੇ ਵਿੱਚ ਬਾਰਾਂ ਮਾਹ ਜੋ ਪ੍ਰਚਲਿਤ ਹੈ, ਜੋ ਪੜ੍ਹਦੇ ਆ, ਔਰ ਤੀਸਰਾ ਹੈ ਦਸਮ ਗ੍ਰੰਥ ਦੇ ਵਿੱਚ। ਉੱਥੇ ਤੱਕ ਤਾਂ ਆਪਾਂ ਜਾਂਦੇ ਹੀ ਨਹੀਂ ਹੈ, ਕਿਉਂਕਿ ਉਹ ਭਾਈ ਗ੍ਰੰਥ ਸੰਪੂਰਨ ਤੌਰ ਤੇ ਸਾਰੇ ਪੰਥ ਵੱਲੋਂ ਪ੍ਰਮਾਣਿਤ ਨਹੀਂ ਹੈ, ਤੋ ਇਸ ਕਰਕੇ ਚਲੋ ਉੱਧਰ ਦੀ ਗੱਲ ਹੀ ਛੱਡ ਦਿਓ। ਤੁਖਾਰੀ ਰਾਗ, ਉਹਦੀ ਬਾਣੀ ਮਹਿੰਗੀ, ਭਾਵ ਹਰ ਇੱਕ ਦੀ ਸਮਝ ਵਿੱਚ ਨਹੀਂ ਆਉਂਦੀ। ਸਮਝ ਤਾਂ ਸਾਡੇ ਬਾਰਾਂ ਮਾਹ ਮਾਝ ਵਾਲਾ ਵੀ ਨਹੀਂ ਆਉਂਦਾ ਭਾਈ। ਕਿ ਜੋ ਜੋ ਬਚਨ ਸੁਣੇ ਹੈ, ਕਿਸੇ ਨੂੰ ਪੁੱਛ ਲਓ ਭਾਈ ਭਾਦੋਂ ਦਾ ਮਹੀਨਾ ਗੁਜ਼ਰਿਆ ਕੀ ਸਰਵਣ ਕੀਤਾ, ਕਿ ਖਾਣ ਪੀਣ ਦੀਆਂ ਵਸਤਰਾਂ ਤਾਂ ਸ਼ਾਇਦ ਤੁਹਾਨੂੰ ਫਟਾਫਟ ਦੱਸ ਦੂਗਾ ਭਾਈ।
ਕਿ ਉਹ ਤਾਂ ਤੈਨੂੰ ਇੱਕ ਚੀਜ਼ ਦੱਸ ਦੂਗਾ ਕੀ ਘਾਟ ਸੀ, ਕੀ ਬਾਤ ਸੀ। ਉਹ ਤਾਂ ਪ੍ਰਸ਼ਾਦਿਆਂ ਤੱਕ ਦੱਸ ਦੂ ਕਿਹੜਾ ਸੁੱਕਾ ਸੀ, ਕਿਹੜਾ ਪੱਕਿਆ ਹੋਇਆ ਸੀ, ਕਿਹੜਾ ਕੱਚਾ ਸੀ। ਪਰ ਗੁਰਬਾਣੀ ਤੌਰ ਤੇ ਕੱਖ ਨਹੀਂ ਪਤਾ ਬਈ, ਕਿਸੇ ਨੂੰ ਵੀ ਪੁੱਛ ਲਓ, ਕੋਈ ਵਿਰਲਾ ਹੋਊਗਾ ਕਿ ਕੱਲ੍ਹ ਦਾ ਮਹੀਨਾ ਜੋ ਭਾਦੋਂ ਦਾ ਗੁਜ਼ਰਿਆ ਹੈ, ਪਹਿਲਾਂ ਸਾਉਣ ਗੁਜ਼ਰੀ ਹੈ, ਫਿਰ ਭਾਦੋਂ ਕੱਲ੍ਹ ਆਰੰਭ ਹੋਈ ਹੈ, ਹੁਣ ਭਾਦੋਂ ਚੱਲੀ ਹੈ। ਹੁਣ ਸਾਵਣ ਦੇ ਵਿੱਚ ਕੀ ਸਤਿਗੁਰ ਦਾ ਬਚਨ ਸੀ? ਸਾਵਣ ਸਰਸੀ ਕਾਮਣੀ ਚਰਨ ਕਮਲ ਸਿਉ ਪਿਆਰ। ਕਾਮਣੀ ਨਾਮ ਹੈ ਇਸਤਰੀ ਦਾ। ਇਸਤਰੀ ਉਹੀ ਸੁਖੀ ਰਹਿ ਸਕਦੀ ਹੈ, ਉਹੀ ਖੁਸ਼ ਹੈ, ਉਹੀ ਆਨੰਦਾਂ ਦੇ ਵਿੱਚ ਹੈ ਜੋ ਆਪਣੇ ਪਤੀ ਦੇ ਨਾਲ। ਇੱਥੇ ਕੀ ਸਮਝਾਇਆ ਕਿ ਜਿਹੜੀ ਆਤਮਾ ਪ੍ਰਮਾਤਮਾ ਦੇ ਨਾਲ ਉਹੀ ਸੁਖੀ ਰਹਿਣੀ ਹੈ। ਤੇ ਉੱਥੋਂ ਪਾਤਸ਼ਾਹ ਨੇ ਸਮਝਾ ਕੇ ਅਗਲੇ ਮਹੀਨੇ ਦਾ ਅਗਲਾ ਸਟੈਪ ਦੱਸ ਦਿੱਤਾ ਕਿ ਤੂੰ ਫਿਰ ਵੀ ਪ੍ਰਮਾਤਮਾ ਨੂੰ ਭੁੱਲਿਆ ਬੈਠਾ, ਕਿ ਅਸਲੀ ਜੋ ਤੇਰਾ ਪਤੀ ਹੈ ਸਭ ਸਭ ਦਾ ਹੀ ਹੈ ਉਹ, ਜੀਵ ਜੰਤੂ ਪਸ਼ੂ ਪੰਛੀਆਂ ਦਾ ਸਭ, ਸਭ ਆਤਮਾ ਦਾ ਇੱਕ ਪਰਮ ਆਤਮਾ ਜੋ ਸਭ ਤੋਂ ਉੱਤਮ ਹੁੰਦਾ ਨਾ, ਆਤਮਾ ਦੇ ਉੱਤੇ ਹੈ ਪਰਮ ਆਤਮਾ, ਪਰਮਾਤਮਾ ਜਿਹਨੂੰ ਕਹਿੰਦੇ ਆ, ਵਾਹਿਗੁਰੂ ਕਹਿੰਦੇ ਆ, ਅਕਾਲ ਪੁਰਖ ਕਹਿੰਦੇ ਆ। ਕਿ ਭਾਈ ਜੇ ਤੂੰ ਉਸਨੂੰ ਭੁੱਲਿਆ, ਪਤਾ ਵਜ੍ਹਾ ਕੀ ਹੈ? ਭਾਦੋਏ ਭਰਮ ਭੁਲਾਣੀਆਂ ਦੂਜੇ ਲੱਗਾ ਹੇਤ। ਕਹਿੰਦੇ ਭਾਈ ਤੂੰ ਤਾਂ ਮਾਇਆ ਦੇ ਵਿੱਚ, ਸਵਾਦਾਂ ਦੇ ਵਿੱਚ, ਰਸਾਂ ਦੇ ਵਿੱਚ ਲਿਪਤ ਹੋਇਆ ਬੈਠਾ, ਭੁੱਲਿਆ ਬੈਠਾ ਭਾਈ। ਇਹ ਤਾਂ ਭਾਈ ਕਾਲ ਦਾ ਸਮਝ ਲਓ ਕਿ ਨਰਕ ਦਾ ਇੱਕ ਚਾਰਾ ਵਾ ਤੁਹਾਨੂੰ ਨਰਕ ਵੱਲੋਂ ਖਿੱਚਣ ਨੂੰ, ਕਿ ਜਿਹੜੇ ਸੰਸਾਰ ਨੂੰ ਅਸੀਂ ਜੁੜੇ ਬੈਠੇ ਹਾਂ, ਕਿਰਤ ਕਰ, ਪਰ ਕਿਰਤ ਕਰਦਾ ਕਰਦਾ ਵੀ ਹਰ ਪਲ ਕਰਤੇ ਨੂੰ ਯਾਦ ਰੱਖ, ਵਾਹਿਗੁਰੂ ਨੂੰ ਯਾਦ ਰੱਖ। ਤੇ ਪਾਤਸ਼ਾਹ ਕਹਿੰਦੇ ਆ ਇਸ ਮਹੀਨੇ ਜੋ ਫਰਮਾਨ ਸਰਵਣ ਕੀਤਾ, ਕਹਿੰਦੇ ਤੂੰ ਤਾਂ ਭੁੱਲਿਆ ਬੈਠਾ, ਦੂਜੇ ਲੱਗਾ ਹੇਤ, ਕਿ ਜਿਵੇਂ ਔਰਤ ਹੈ ਆਪਣੇ ਪਤੀ ਨੂੰ ਛੱਡ ਕੇ ਦੂਸਰੇ ਨਾਲ ਪ੍ਰੇਮ ਕਰੇ, ਕੀ ਕਹਾਉਂਦੀ ਆ ਉਹ? ਖਸਮ ਵਿਸਾਰੇ ਤੇ ਕਮਜਾਤ। ਤੇ ਧੰਨਤਾ ਦੇ ਯੋਗ ਹੁੰਦੀ ਹੈ ਜਿਹੜੀ ਭਾਈ ਬੀਬੀ ਰਜਨੀ ਵਾਂਗ। ਹੁਣ ਉਹ ਸਾਖੀ ਕੋਈ ਸੁਣ ਕੇ ਸਮਾਂ ਪਾਸ ਕਰਨਾ ਜਾਂ ਆਨੰਦ ਲੈਣ ਵਾਸਤੇ ਨਹੀਂ ਹੁੰਦੀ, ਉਹ ਤੇ ਅਮਲ ਕਰਨਾ ਕਿ ਉਸਨੇ ਵਾਹਿਗੁਰੂ ਤੇ ਭਰੋਸਾ ਰੱਖਿਆ, ਵਾਹਿਗੁਰੂ ਤੇ ਵਿਸ਼ਵਾਸ ਰੱਖਿਆ। ਕਹਿੰਦੇ ਜੋ ਮੇਰੇ ਵਾਹਿਗੁਰੂ ਨੂੰ ਮਨਜ਼ੂਰ ਹੋਊਗਾ। ਤੇ ਵਾਹਿਗੁਰੂ ਨੂੰ ਤਾਂ ਇਹ ਮਨਜ਼ੂਰ ਸੀ ਕਿ ਐਡਾ ਵੱਡਾ ਉਸਨੂੰ ਨਾਮ ਰਤਬਾ ਦੇਤਾ ਕਿ ਅੱਜ ਦੇ ਸਮੇਂ ਦੇ ਵਿੱਚ ਇਹ ਕੀ ਹੋ ਸਕਦਾ ਕਿ ਸਿੱਖ ਦਰਬਾਰ ਸਾਹਿਬ ਜਾਵੇ ਤੇ ਬੀਬੀ ਰਜਨੀ ਦੀ ਜੋ ਬੇਰੀ ਉੱਥੇ ਜਾ ਕੇ ਨਤਮਸਤਕ ਨਾ ਹੋਵੇ ਜਾਂ ਚੂਲਾ ਨਾ ਲਵੇ, ਕਿ ਹਰ ਕੋਈ ਸਿੱਖ ਉਸਨੂੰ ਯਾਦ ਕਰਦਾ।
ਤੇ ਜੇ ਉਹ ਵੀ ਅੱਜ ਦੇ ਸਮੇਂ ਵੱਲ ਕਿ ਜੇ ਕਿਸੇ ਕਾਰਨ ਕਰਕੇ ਪਤੀ ਦਾ ਕੋਈ ਕੰਮ ਛੁੱਟ ਗਿਆ, ਨੁਕਸਾਨ ਹੋ ਗਿਆ, ਗੱਲਬਾਤ ਹੋ ਗਈ, ਜਦੀ ਰੁੱਸ ਕੇ ਪੇਕੇ ਛੱਡ ਦੇਣਾ, ਇਹ ਨਹੀਂ ਸਾਥ ਦੇਣਾ। ਇਤਿਹਾਸ ਦੀਆਂ ਗੱਲਾਂ ਸਾਨੂੰ ਸਿਖਾਉਂਦੀਆਂ ਹੁੰਦੀਆਂ ਕਿ ਦੁੱਖ ਸੁੱਖ ਦੋਏ ਦਰ ਕੱਪੜੇ ਪਹਿਰੇ ਜਾਏ, ਇਹ ਤਾਂ ਆਉਂਦੇ ਜਾਂਦੇ ਰਹਿੰਦੇ ਆ, ਸਰੀਰ ਦੇ ਉੱਤੇ ਕਮੀਆਂ ਪੇਸ਼ੀਆਂ ਕੁਛ ਵੀ ਹੋ ਸਕਦਾ ਵਾ, ਪਰ ਸਾਥ ਨਹੀਂ ਛੱਡਣਾ। ਵੀ ਬੀਬੀ ਰਜਨੀ ਦਾ ਇਤਿਹਾਸ ਕੀ ਦੱਸਦਾ, ਪਿੰਗਲੇ ਨਾਲ ਵਿਆਹਤੀ, ਕਹਿੰਦੀ ਸਤ ਵਚਨ ਜੀ ਮੈਨੂੰ ਇਹ ਵੀ ਪ੍ਰਵਾਨ, ਮੇਰੇ ਵਾਹਿਗੁਰੂ ਨੇ ਜੇ ਮੈਨੂੰ ਵਾਸਤੇ ਇਹੀ ਚੁਣਿਆ ਤੇ ਇਹੀ ਸੀ, ਤੇ ਸੱਤ ਦੇ ਮਾਰਗ ਤੇ ਚੱਲਦੀ ਰਹੀ। ਸੁੰਦਰਤਾ ਦੀ ਮਿਸਾਲ ਸੀ ਬੀਬੀ ਰਜਨੀ ਜੀ। ਜਿੱਥੇ ਬਾਹਰੀ ਸੁੰਦਰਤਾ, ਸਰੀਰਕ ਸੁੰਦਰਤਾ ਸੀ, ਉੱਥੇ ਮਨ ਦੀ ਬੜੀ ਸੁੰਦਰਤਾ ਸੀ। ਇਹ ਨਹੀਂ ਹੈ ਕਿ ਸਰੀਰ ਸੋਹਣਾ ਹੈ ਪਰ ਅੰਦਰੋਂ ਕਾਲਾ, ਅੰਦਰ ਮੈਲ ਹੈ। ਉਹ ਭਾਈ ਜਿੰਨੀ ਬਾਹਰੋਂ ਸੁੰਦਰ ਸੀ, ਐਡੇ ਵੱਡੇ ਸੇਠ ਦੀ ਲੜਕੀ ਸੀ ਭਾਈ, ਤੇ ਸੁੰਦਰਤਾ ਹੋਣੀ ਹੀ ਹੋਣੀ ਹੈ ਨਾ ਬਾਕੀ ਭੈਣਾਂ ਵਾ। ਹੁਣ ਉਹ ਵੀ ਸੋਚਦੀ, ਕਹਿੰਦੀ ਮੈਨੂੰ ਪਿੰਗਲਾ ਨੂੰ ਸੁੱਟ ਪਰੇ ਕਿਤੇ ਹੋਰ ਤੇ ਤੁਰ ਜਾਂਦੀ ਹੈ, ਕਿ ਜਿੱਧਰ ਨੂੰ ਸੁੱਖ ਦੇਖਿਆ ਤੁਰ ਜਾਂਦੀ ਹੈ। ਪਿੰਗਲੇ ਨਾਲ ਜੀਵਨ ਗੁਜ਼ਾਰ ਲਏ ਆ, ਐਸੀ ਸੇਵਾ ਕੀਤੀ, ਐਸੀ ਸਤੀ ਸਵਿਤਰੀ ਰਹੀ ਕਿ ਖੁਦ ਵਾਹਿਗੁਰੂ ਨੇ ਭਾਣਾ ਵਰਤਾਤਾ ਫਿਰ ਉਹ ਕਿ ਜੋ ਸਰੋਵਰ ਅੰਮ੍ਰਿਤਸਰ ਸਰੋਵਰ ਬਣਿਆ ਨਾ, ਇਹਦੀ ਖੋਜ ਕਰਨ ਵਾਲੀ ਉਹ ਸੀ। ਭਾਵੇਂ ਇਹ ਪੁਰਾਣੇ ਯੁੱਗਾਂ ਦੇ ਵਿੱਚੋਂ ਤ੍ਰੇਤਾ ਤੋਂ ਲੈ ਕੇ ਕਿ ਉਸ ਸਮੇਂ ਦਾ ਇਤਿਹਾਸ ਹੈ, ਬੜਾ ਗਹਿਰਾ ਇਹਦਾ ਇਤਿਹਾਸ ਹੈ ਬਈ ਵੀ ਇੱਥੇ ਕਿਵੇਂ ਇਹ ਸਰੋਵਰ ਅੰਮ੍ਰਿਤ ਬਣੇ ਆ। ਇਹ ਉਹੀ ਭਾਈ ਛੋਟਾ ਜਿਹਾ ਤਲਾਅ ਸੀ ਕਿਸੇ ਸਮੇਂ ਤੇ, ਕਿ ਪਾਣੀ ਦਾ ਛੋਟਾ ਤਲਾਅ ਸੀ, ਜਿੱਥੇ ਤ੍ਰੇਤੇ ਦੇ ਵਿੱਚ ਰਾਮਚੰਦਰ ਭਗਵਾਨ ਆਪਣੀ ਪਤਨੀ ਨੂੰ ਬਨਵਾਸ ਦਿੱਤਾ ਸੀ ਤੇ ਉਸ ਨੂੰ ਜੰਗਲ 'ਚ ਛੱਡਤਾ ਸੀ। ਜਿਸ ਜਗ੍ਹਾ ਤੇ ਛੱਡਿਆ ਸੀ ਉਹ ਇਹੀ ਜਗ੍ਹਾ ਜਿੱਥੇ ਲਵ ਕੁਸ਼ ਦਾ ਜਨਮ ਹੋਇਆ ਵਾ। ਐਡਾ ਵੱਡਾ ਮਹਾਨ ਆਦਿ ਕਵੀ ਭਗਵਾਨ ਵਾਲਮੀਕ ਮਹਾਰਾਜ, ਇਹਨਾਂ ਦਾ ਇਤਿਹਾਸ ਵੀ ਉਹਦੇ ਨਾਲ ਜੁੜਿਆ ਭਾਈ, ਸ਼ੁਰੂਆਤ ਹੀ ਇੱਥੋਂ ਹੋਈ। ਹੁਣ ਤਲਾਅ ਕਿਵੇਂ ਬਣੇ ਸੀ ਉਹਦੇ ਪਿੱਛੇ ਹੋਰ ਇਤਿਹਾਸ ਆਉਂਦਾ, ਪਰ ਜਿਵੇਂ ਜਿਵੇਂ ਪਵਿੱਤਰ ਹੁੰਦਾ ਗਿਆ ਤੇ ਅੱਜ ਉਹਦੀ ਮਹਾਨਤਾ ਸਾਰਾ ਸੰਸਾਰ ਜਾਣਦਾ। ਗੁਰੂ ਰਾਮਦਾਸ ਸਰੋਵਰ ਨਾਤੇ ਸਭ ਉਤਰੇ ਪਾਪ ਕਮਾਤੇ। ਇਹੀ ਪੰਕਤੀ ਲਿਖੀ ਦੇ ਨਾ ਅਜੇ, ਭਾਵੇਂ ਗੱਲ ਤਾਂ ਹੋਰ ਹੈ ਇਹਦੀ ਕਿ ਜਿਹੜੇ ਗੁਰੂ ਰਾਮਦਾਸ ਭਾਵ ਉਹ ਪ੍ਰਮਾਤਮਾ ਰਾਮ ਦੇ ਦਾਸ ਹੋ ਗਏ, ਕਿ ਉਹਨਾਂ ਦੇ ਸਾਰੇ ਪਾਪ ਉਤਰਨੇ ਆ ਸਰੋਵਰਾਂ ਚ ਨਹਾ ਕੇ ਨਹੀਂ। ਇਹ ਪਾਤਸ਼ਾਹ ਨੇ ਇਸ ਸ਼ਕਤੀ ਨੂੰ ਖਤਮ ਕੀਤਾ ਹੋਇਆ। ਕਿਤੇ ਦੁਨੀਆ ਸੋਚੇ ਕਿ ਪਾਣੀ ਚ ਨਹਾ ਕੇ ਮੁਕਤੀ ਮਿਲਦੀ ਹੈ। ਵਾਰ-ਵਾਰ ਸਮਝਾਤਾ, ਜਲ ਕੇ ਮੰਜਨ ਜੇ ਗਤ ਹੋਵੇ, ਮੇਂਢਕ ਨਿਤ ਨਿਤ ਜਾਵੇ, ਜੈਸੇ ਮੇਂਢਕ ਤੈਸੇ ਨਰ ਫਿਰ ਫਿਰ ਜੋਨੀ ਆਵੇ। ਕਿ ਇੱਕ ਪਤੀ ਦੀ ਹੋਣ ਵਾਲੀ ਨੇ ਐਡਾ ਮਾਣ ਪ੍ਰਾਪਤ ਕੀਤਾ, ਅੱਜ ਉਹਦਾ ਨਾਮ ਜਗਤ ਦੇ ਵਿੱਚ ਸ਼ਰਧਾ ਭਾਵਨਾ ਪ੍ਰੇਮ ਨਾਲ ਲਿਆ ਜਾਂਦਾ।
ਤੇ ਇਹ ਤਾਂ ਸਾਨੂੰ ਗੁਰਬਾਣੀ ਸਿਖਾਉਂਦੀ ਹੈ, ਇੱਕ ਪਰਮਾਤਮਾ ਦਾ ਰਹੇ, ਜਿੰਨੇ ਮਰਜ਼ੀ ਦੁੱਖ ਦਿੰਦਾ ਦੇਈ ਚੱਲ, ਮੇਰੇ ਕਰਮਾਂ 'ਚ ਲਿਖੇ ਹੋਏ ਨੇ। ਹੱਸ ਹੱਸ ਕੇ ਸਹਿ ਭਾਣਾ ਮੰਨ, ਭਾਣਾ ਮੰਨੇ ਸੋ ਗੁਰ ਸਿੱਖ ਕਹੀਏ। ਦੁੱਖ ਤੇ ਰੋਇਆ ਨਾ ਕਰ, ਹੱਸਿਆ ਕਰ। ਕਿ ਸੁੱਖ ਵਿੱਚ ਤਾਂ ਹਰ ਕੋਈ ਹੱਸਦਾ, ਦੁੱਖ ਵਿੱਚ ਹੱਸਿਆ ਕਰ। ਤੇ ਉਦੋਂ ਭਾਈ ਫਿਰ ਤੂੰ ਅਸਲ ਪਰਮਾਤਮਾ ਦਾ ਭਗਤ ਬਣੇਗਾ, ਪ੍ਰੇਮੀ ਬਣੇਗਾ। ਤੂੰ ਤਾਂ ਥੋੜ੍ਹੀ ਜਿਹੀ ਤਕਲੀਫ ਆਈ ਨਹੀਂ, ਆਹ ਕੀ ਕਰਤਾ ਰੱਬਾ, ਤੇਰਾ ਕੀ ਵਿਗਾੜਿਆ। ਉਹ ਤਾਂ ਰੱਬ ਦਾ ਕਿਹਨੇ ਕੀ ਵਿਗਾੜ ਲਏਗਾ, ਤੂੰ ਕੀ ਕਰ ਲਏਗਾ ਬਈ? ਰੱਬ ਤੱਕ ਤੇਰੀ ਆਵਾਜ਼ ਆਉਂਦੀ ਹੈ? ਕਿ ਰੱਬ ਤੱਕ ਤੇਰੀ ਆਵਾਜ਼ ਆਉਂਦੀ ਜਾਂਦੀ ਹੁੰਦੀ ਤਾਂ ਤੈਨੂੰ ਸਮਝ ਆਉਂਦੀ ਕਿ ਇਸ ਦੁਨੀਆ ਦੇ ਵਿੱਚ ਮੈਂ ਕੀ ਖੱਟਣ ਆਇਆ ਵਾ। ਇਹ ਦੁਨੀਆ ਵਿੱਚ ਖੱਟਣ ਆਇਆ ਗੁਰ ਸੇਵਾ ਤੇ ਭਗਤ ਕਮਾਈ। ਹੁਣ ਸੁੱਤੇ ਪਏ ਹੋਣੇ ਆਪਾਂ ਸਾਰੇ ਜਾਣੇ, ਕਿਸੇ ਨੂੰ ਫਿਕਰ ਹੈ ਕਿ ਆਪਣਾ ਸਮਾਂ ਨਾ ਮੇਰਾ ਬੇਅਰਥ ਜਾਵੇ। ਸਮੇਂ ਦੋ ਹੀ ਦੱਸਿਆ ਨਾ, ਇੱਕ ਸਫਲ ਹੁੰਦਾ, ਇੱਕ ਨਸਫਲ ਹੁੰਦਾ। ਕਿ ਕਦੇ ਸੋਚਿਆ ਨਹੀਂ ਵੀ ਉੱਠੀਏ, ਉੱਠ ਇਸ਼ਨਾਨ ਕਰੋ ਪ੍ਰਭਾਤੇ ਸੋਏ ਹਰ ਅਰਾਧੇ, ਵਿਖੜੇ ਦਾਉ ਲੰਘਾਵੇ ਮੇਰਾ ਸਤਿਗੁਰ, ਸੁਖ ਸਹਿਜ ਸੇਤੀ ਕਰ ਜਾਤੇ। ਫਿਕਰ ਹੈ? ਹਲੇ ਵੀ ਸੁੱਤੇ ਪਏ ਹੋਣੇ ਆ ਪਤਾ ਬਈ। ਕਹਿੰਦੇ ਤਾਂ ਟੈਨਸ਼ਨ ਹੁੰਦੀ ਹੈ, ਅੱਠ ਵਜੇ ਵੀ ਕਹਿੰਦੇ ਮੈਨੂੰ ਕਿਉਂ ਜਗਾਇਆ, ਕਿਉਂ ਰੌਲਾ ਪਾਇਆ। ਦੇਖੋ ਇਹ ਤਾਂ ਇੱਕ ਪਸ਼ੂ ਬਿਰਤੀ ਹੋ ਗਈ ਨਾ, ਕਿਤੇ ਜੀਵ ਜੰਤੂ ਵਾਲੀ ਇੱਕ ਪ੍ਰਵਿਰਤੀ ਹੋ ਗਈ, ਮਨੁੱਖ ਵਾਲੀ ਨਹੀਂ ਹੈ। ਜੋ ਮਨੁੱਖ ਹੈ ਭਾਈ ਉਹ ਤਾਂ ਅੰਮ੍ਰਿਤ ਵੇਲੇ ਕੋਈ ਕੰਮ ਹੋਵੇ ਨਾ ਹੋਵੇ ਉਸਨੇ ਉੱਠਣਾ, ਇਸ਼ਨਾਨ ਕਰਨਾ, ਸਰੀਰ ਤੰਦਰੁਸਤ ਰਹਿੰਦਾ ਹੈ। ਅੰਮ੍ਰਿਤ ਵੇਲੇ ਕਾ ਜਾਗਣਾ, ਜੇ ਕੋ ਜਾਗੇ ਨਿਤ, ਇੱਕ ਵਡੇਂਦੀ ਆਰਜਾ ਦੂਜਾ ਸਾਹਿਬਾ ਵਿੱਚ। ਕਿ ਤਾਜ਼ੀ ਹਵਾ ਲੈਣੀ ਹੈ ਭਾਈ। ਹੁਣ ਜਦ ਤਾਜ਼ੀ ਹਵਾ ਤਾਂ ਤਦ ਆਊਗੀ, ਥੋੜ੍ਹਾ ਬਹੁਤ ਬਾਹਰ ਤੁਰਾਂਗੇ ਜਦੋਂ ਭਾਈ, ਸਰੀਰ ਤੰਦਰੁਸਤ ਤਦ ਹੀ ਰਹਿੰਦਾ ਹੁੰਦਾ। ਪੁਰਾਤਨ ਸਮਿਆਂ ਦੇ ਵੀ ਬਜ਼ੁਰਗ ਤੁਰਦੇ ਸੀ, ਅੱਜ ਵੀ ਤੰਦਰੁਸਤ ਨੇ ਭਾਈ ਅੱਜ ਦੇ ਜਵਾਨਾਂ ਦੇ ਨਾਲੋਂ। ਅੱਜ ਤਾਂ ਬੱਚਿਆਂ ਨੂੰ ਹੱਡ ਕਟੇ ਕਾਈ ਜਾਂਦੇ ਹੈ, ਚਿੰਤਾ ਫਿਕਰ ਛਾ ਹੋ ਗਿਆ। ਕਿ ਤਾਂ ਹੁੰਦੀ ਨਾ ਵੱਡੇ ਆਦਮੀ ਨੂੰ ਅਟੈਕ ਆਉਂਦਾ ਹਾਰਟ ਦਾ, ਹੁਣ ਬੱਚਿਆਂ ਨੂੰ ਵੀ ਆਉਣ ਲੱਗ ਗਈ। ਵਜ੍ਹਾ ਕੀ ਹੈ ਕਿ ਅਸੀਂ ਭਾਈ ਇਹਨਾਂ ਦੀ ਪਰਵਰਿਸ਼ ਵਿੱਚ ਕਮੀ ਰੱਖੀ ਹੋਈ ਹੈ। ਬੱਚੇ ਚੱਲ ਰਹੇ ਸੀ ਕੱਲ੍ਹ, ਕਹਿੰਦੇ ਅੱਜ ਕੱਲ੍ਹ ਬੱਚੇ ਚਿੱਟਾ ਖਾ ਕੇ ਮਰ ਜਾਂਦੇ ਆ। ਨਾਲ ਦੇ ਨਗਰ ਗੁੱਜਰਾਂਵਾਲੇ ਦੇ ਵਿੱਚ ਹੀ ਸਤਾਰਾਂ ਸਾਲ ਦੀ ਉਮਰ ਤੋਂ ਚਿੱਟਾ ਖਾਣਾ ਸ਼ੁਰੂ ਕੀਤਾ ਹੋਇਆ ਆ। ਉੱਨੀ ਸਾਲ ਦੀ ਉਮਰ ਦੇ ਵਿੱਚ ਦੋ ਸਾਲ ਖਾਂਦਾ ਰਿਹਾ, ਕੋਈ ਦਵਾਈ ਗਲਤ ਖਾਧੀ ਗਈ, ਗਰਾਊਂਡ ਦੇ ਵਿੱਚ ਹੀ ਸੁੱਟ ਕੇ ਤੁਰ ਗਏ ਤੇ ਸਵੇਰੇ ਫਿਰ ਮੁਰਦਾ ਹੀ ਚੱਕਿਆ ਉਹਨੇ। ਫਿਰ ਜਾਂਦੇ ਆ ਜੀ ਚਿੱਟਾ ਬੰਦ ਕਰੋ। ਕਿਉਂ ਮਾਤਾ, ਤੂੰ ਸਮਝਾਉਣਾ ਸੀ ਜਦੋਂ ਸੰਸਾਰ ਦੇ ਵਿੱਚ ਅੱਜ ਵੀ ਉਹ ਸ਼ਖਸ ਨੇ ਕਿ ਐਸੀਆਂ ਸ਼ਕਤੀਆਂ ਨੇ, ਭਾਵਨਾ ਭਾਵ ਕਹਿਣ ਦੀ ਏ, ਐਸੇ ਸੰਸਕਾਰੀ ਬੱਚੇ ਨੇ ਕਿ ਜੇ ਖਾਣ ਵਾਲੇ ਤਾਂ ਭਾਈ ਗਿਣਤੀ ਮਿਣਤੀ ਦੇ ਆ ਨਾ, ਪਰ ਬਦਨਾਮ ਸਾਰਿਆਂ ਨੂੰ ਕੀਤਾ ਹੋਇਆ। ਕਿ ਜੇ ਸੰਸਕਾਰ ਚੰਗੇ ਦਿੱਤੇ ਹੁੰਦੇ ਅੱਜ ਦੇ ਸਮੇਂ ਦੇ ਵਿੱਚ ਹੀ ਕਿਉਂ ਬੱਚੇ ਵਿਗੜਦੇ ਆ? ਔਰ ਵਿਗੜਦੇ ਕਿੰਨਾਂ ਦੇ ਆ? ਇਹ ਗਰੀਬਾਂ ਦੇ ਨਹੀਂ ਵਿਗੜਦੇ, ਇਹ ਅਮੀਰਾਂ ਦੇ ਵਿਗੜਦੇ ਆ, ਜਿਹੜੇ ਆਪਣੇ ਆਪ ਨੂੰ ਚੌਧਰੀ ਕਹਾਉਂਦੇ ਆ ਨਾ। ਮੰਗਦਾ ਸਾਈਕਲ ਹੈ ਨਾ, ਕਹੂਗਾ ਨਹੀਂ ਤੂੰ ਸਾਈਕਲ ਨਹੀਂ ਮੋਟਰਸਾਈਕਲ ਲੈ। ਵਿਦੇਸ਼ਾਂ ਦੇ ਬੱਚੇ ਕਿਉਂ ਇੰਨੇ ਕਾਰਗਰ ਹੁੰਦੇ ਆ, ਭਾਵ ਇੰਟੈਲੀਜੈਂਟ ਹੁੰਦੇ ਆ। ਅਠਾਰਾਂ ਸਾਲ ਉਮਰ ਹੋ ਗਈ, ਚੱਲ ਭਾਈ ਜਿੱਥੇ ਮਰਜ਼ੀ ਖਾ ਮਰਜ਼ੀ ਖਾ, ਜਿਹੜਾ ਕੁਛ ਲੈਣਾ ਆਪਦੀ ਕਮਾਈ ਕਰ, ਜਿੱਥੇ ਮਰਜ਼ੀ ਵਿਆਹ ਕਰਾ ਚੱਲ। ਤੇ ਸਾਡਾ ਤਾਂ ਭਾਈ ਜਿਉਂ ਭਾਈ ਆਖਰ ਤੋਂ ਲੈ ਕੇ ਅੰਤ ਤੱਕ ਫਿਕਰਾਂ 'ਚ ਹੀ ਡੁੱਬੇ ਰਹਿੰਦੇ ਆ ਕਿ ਮੰਗਣੀ ਛੋਟੀ ਜਿਹੀ ਚੀਜ਼ ਹੈ, ਗੁਆਂਢੀ ਨੇ ਇੱਕ ਕਾਰ ਲੈ, ਦੂਜਾ ਕਹਿੰਦਾ ਤੂੰ ਵੱਡੀ ਮੁੰਡੇ ਨੂੰ ਲੈ ਕੇ ਦਊਂਗਾ। ਬਸ ਆਹੀ ਵਿਗਾੜ ਹੈ ਕਿ ਅਸੀਂ ਵਿਗਾੜੇ ਹੋਏ ਹੈ। ਸਰਕਾਰਾਂ ਕੀ ਕਰਨ, ਕਿਹਨੂੰ ਕਿਹਨੂੰ ਬੰਦ ਕਰ ਦੇਣ ਭਾਈ। ਗੋਡਿਆਂ ਤੇ ਮਾਲਸ਼ ਕਰਨ ਵਾਸਤੇ ਆਇਓਡੈਕਸ ਹੁੰਦੀ ਸੀ, ਉਹ ਇਹਨਾਂ ਨੇ ਬੰਦ ਕਰਾਤੀ, ਬ੍ਰੈਡਾਂ ਤੇ ਲਾ ਲਾ ਖਾਣ ਲੱਗ ਗਏ। ਜਦੋਂ ਚਿੱਟਾ ਬੰਦ ਹੋ ਵੀ ਗਿਆ, ਕੋਈ ਹੋਰ ਕਾਢ ਕਰ ਲੈਣੀ ਇਹਨਾਂ ਨੇ। ਇਹ ਨਹੀਂ, ਇਹਨਾਂ 'ਚ ਸੰਸਕਾਰ ਪਾਓ, ਮਾਤਾ ਪਿਤਾ ਚੰਗੇ ਸੰਸਕਾਰ ਪਾਉਣ। ਸਭ ਤੋਂ ਵੱਡੀ ਜੋ ਸੰਸਾਰ ਵਿੱਚ ਗੁਰੂ ਆ ਨਾ ਆਰੰਭਤਾ ਵਾਲੀ, ਉਹ ਮਾਂ ਹੀ ਹੁੰਦੀ ਹੈ। ਮਾਂ ਸੰਸਕਾਰੀ ਹੋਊਗੀ ਤੇ ਪੁੱਤਰ ਬੱਚੇ ਵੀ ਸੰਸਕਾਰੀ ਹੋਣਗੇ। ਜੇ ਮਾਤਾ ਹੀ ਕੁਲੱਛਣੀ ਕਹਿ ਦਈਏ, ਕੁਲੱਖਣੀ ਹੈ, ਤੇ ਫਿਰ ਬੱਚੇ ਕਿੱਥੋਂ ਸੁਧਰਨੇ ਆ? ਇਹ ਸਾਡੇ 'ਚ ਦੋਸ਼ ਹੈ। ਐਵੇਂ ਨਾ ਸਰਕਾਰਾਂ ਸਰਕਾਰਾਂ ਕੀ ਕਰਨਗੀ ਕਿ ਇਹ ਤਾਂ ਭਾਈ ਉਹ ਖੰਘ ਦੀਆਂ ਦਵਾਈਆਂ ਹੁੰਦੀਆਂ ਸੀ, ਉਹ ਬੰਦ ਕਰਾਤੀ, ਕਿ ਦਵਾਈਆਂ ਜਿਹੜੀਆਂ ਖਾ ਕੇ ਅਸੀਂ ਆਪਣਾ ਦੁੱਖ ਦਰਦ ਦੂਰ ਕਰਦੇ ਸੀ ਉਹ ਬੰਦ ਕਰਾ ਦਿੱਤੀਆਂ ਭਾਈ। ਕਿ ਐਸੀਆਂ ਕਿੰਨੀਆਂ ਦਵਾਈਆਂ ਹੁੰਦੀਆਂ ਸੀ ਭਾਈ, ਇਹ ਵੇਲੇ ਪੱਚੀ ਹੁੰਦੀ ਸੀ, ਪੰਜਾਹ ਹੁੰਦੀ ਸੀ, ਦਰਦ ਵਾਸਤੇ, ਤਕਲੀਫ ਐਲਰਜੀ ਵਾਸਤੇ ਹੁੰਦੀ ਸੀ, ਉਹ ਬੰਦ ਕਰਾਤੀ, ਇੱਕ ਗੱਫੇ ਮਾਰ ਕੇ ਖਾਣ ਲੱਗ ਗਏ। ਕਿ ਫੈਂਸੀ ਡੈਲ ਕੋਰੈਕਸ ਖੰਘ ਦੀਆਂ ਦਵਾਈਆਂ ਸਿੱਧਾ ਕੁ ਚਮਚਾ ਖਾਓ, ਚੰਗੀ ਭਲੀ ਖੰਘ ਜਿੰਨੀ ਮਰਜ਼ੀ ਉਹ ਸਾਰੀ ਹਟਾ ਦਿੰਦੇ ਸੀ। ਇਹਨਾਂ ਨੇ ਵਿਕਣੋਂ ਹਟਾਤੀ, ਕਾਲਜਾਂ 'ਚ ਲਿਆ ਕੇ ਪੀਣ ਲੱਗ ਗਏ ਨਸ਼ਾ। ਉਹ ਜੇ ਇਹ ਬੰਦ ਕਰ ਦਿੱਤਾ, ਇਹਨਾਂ ਨੇ ਹੋਰ ਕੱਢ ਲੈਣਾ ਕੋਈ ਨਾ ਕੋਈ। ਇਹ ਤਾਂ ਨਿੱਤ ਦੀ ਨਿੱਤ ਭਾਈ ਜੋ ਨਸ਼ੇੜੀ ਤੁਸੀਂ ਬਣਾ ਤੇ ਨਾ ਮਾਤਾ ਨੇ, ਇਹ ਮਾਂ ਦੇ ਹੀ ਆ, ਇਹ ਮਾਂ ਦੋਸ਼ੀ ਹੈ। ਮਾਤਾ ਨੂੰ ਸੁਧਾਰ ਦਿਓ, ਸੰਸਾਰ ਆਪੇ ਸੁਧਰ ਜਾਣਾ। ਜਦੋਂ ਮਾਤਾ ਸੁਧਰੀ ਹੋਗੀ ਤੇ ਉਹਨੇ ਤਿੰਨ ਤਰ੍ਹਾਂ ਦੇ ਪੁੱਤਰ ਜੰਮਣੇ। ਜਨਨੀ ਜਨੇ ਤਾਂ ਭਗਤ ਜਨ ਕਹਿ ਦਾਤਾ ਕਹਿ ਸੂਰ, ਨਹੀਂ ਤਾਂ ਜਨਨੀ ਬਾਂਝ ਰਹੇ। ਇਹ ਗੁਰੂ ਪਾਤਸ਼ਾਹ ਕਹਿੰਦੇ ਆ, ਉਹ ਨਾ ਹੀ ਜੰਮ ਰਹਿਣ ਦੇ ਕਹਿੰਦੇ। ਜੇ ਜੰਮਣਾ ਪੁੱਤਰ ਕੋਈ ਤਾਂ ਇਦਾਂ ਦਾ ਜੰਮ ਭਾਈ ਜਨਨੀ।